ਇਸ ਵੇਲੇ ਦੀ ਸਿਆਸੀ ਤੇ ਗਰਮਾ ਗਰਮ ਖਬਰ ਇਹ ਹੈ ਕਿ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਅੱਜ ਰੌਣਕਾਂ ਲੱਗੀਆਂ ਰਹੀਆਂ। ਪਹਿਲਾਂ ਰਾਹੁਲ ਗਾਂਧੀ, ਫਿਰ ਅਰਵਿੰਦ ਕੇਜਰੀਵਾਲ ਤੇ ਹੁਣ ਹੈਰਾਨੀ ਵਾਲੀ ਤਸਵੀਰ ਉੱਥੋਂ ਸਾਹਮਣੇ ਆਈ ਹੈ। ਅੰਮ੍ਰਿਤਸਰ ਹਵਾਈ ਅੱਡੇ ਉੱਤੇ B J P leader Tarun Chugh ਦੇ ਨਾਲ ਕਾਂਗਰਸ ਦੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਨਜ਼ਰ ਆਏ ਨੇ। ਰਾਣਾ ਗੁਰਜੀਤ ਸਿੰਘ ਜੋ ਕਾਂਗਰਸ ਵਿੱਚ ਕੈਬਨਿਟ ਮੰਤਰੀ ਨੇ, ਕਪੂਰਥਲਾ ਤੋਂ ਚੋਣ ਲੜ ਰਹੇ ਨੇ ਅਤੇ ਨਾਲ ਹੀ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਆਜ਼ਾਦ ਤੌਰ ਤੇ ਸੁਲਤਾਨਪੁਰ ਲੋਧੀ ਤੋਂ ਚੋਣ ਲੜਵਾ ਰਹੇ ਨੇ। ਜਦੋਂ ਰਾਣਾ ਗੁਰਜੀਤ ਸਿੰਘ ਨੂੰ ਇਸ ਬਾਰੇ ਪੁੱਛਿਆ ਗਿਆ ਕਿ ਉਹ ਤਰੁਣ ਚੁੱਘ ਦੇ ਨਾਲ ਅੰਮ੍ਰਿਤਸਰ ਹਵਾਈ ਅੱਡੇ ਤੇ ਨਜ਼ਰ ਆਏ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਗ੍ਰਹਿ ਵਿਭਾਗ ਕੋਲ ਗਏ ਸਨ, ਯਾਨੀ ਕਿ ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲਣ ਗਏ ਸਨ। ਰਾਣਾ ਇੰਦਰ ਪ੍ਰਤਾਪ ਨੂੰ ਲੈ ਕੇ ਇੱਕ ਖਾਸ ਮਸਲਾ ਸੀ ਜੋ ਉਲਝਿਆ ਹੋਇਆ ਸੀ, ਉਸ ਨੂੰ ਹੱਲ ਕਰਵਾਉਣ ਗਏ ਸੀ। ਉਹੀ ਰਾਣਾ ਇੰਦਰ ਪ੍ਰਤਾਪ ਸਿੰਘ ਜੋ ਇਸ ਵੇਲੇ ਕਾਂਗਰਸੀ ਆਗੂ ਨਵਤੇਜ ਸਿੰਘ ਚੀਮਾ ਦੇ ਖਿਲਾਫ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਚੋਣ ਲੜ ਰਹੇ ਨੇ ਤੇ ਰਾਣਾ ਗੁਰਜੀਤ ਸਿੰਘ ਅੜ ਕੇ ਚੋਣ ਲੜਵਾ ਰਹੇ ਨੇ। ਰਾਣਾ ਇੰਦਰ ਪ੍ਰਤਾਪ ਨੂੰ ਲੈ ਕੇ ਰਾਣਾ ਗੁਰਜੀਤ ਸਿੰਘ ਗ੍ਰਹਿ ਵਿਭਾਗ ਕੋਲ ਕੀ ਕਰਨ ਗਏ ਸਨ, ਉਹ ਸੁਣਦੇ ਹਾਂ।
ਸਰ, ਅੱਜ ਰਾਹੁਲ ਗਾਂਧੀ ਆਏ ਤਾਂ ਤੁਸੀਂ ਵੀ ਪਿੱਛੇ ਸੀ ਔਰ ਦੂਸਰਾ ਪੰਜ ਐਮਪੀ ਵੀ ਨਾਰਾਜ਼ ਨਜ਼ਰ ਆ ਰਹੇ ਨੇ।
ਦੇਖੋ ਜੀ, ਮੈਂ ਹੋਮ ਮਿਨਿਸਟਰੀ 'ਚ ਗਿਆ ਸੀ।
ਜੀ।
ਮੇਰਾ ਬੇਟਾ ਜਿਹੜਾ ਸੁਲਤਾਨਪੁਰ ਤੋਂ ਇਲੈਕਸ਼ਨ ਲੜਨੀ ਚਾਹ ਰਿਹਾ, ਉਹ ਅਮਰੀਕਨ ਸਿਟੀਜ਼ਨ
ਹੂੰ
ਤੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਨਹੀਂ, ਤੁਸੀਂ ਦੱਸ ਦਿਓ ਜੀ, ਕੋਈ ਗੱਲ ਨਹੀਂ ਜੀ।
ਤੇ ਅਮਰੀਕਨ ਸਿਟੀਜ਼ਨ, ਉਹ ਹਿੰਦੁਸਤਾਨ ਦੀ ਸਿਟੀਜ਼ਨਸ਼ਿਪ ਲਏਗਾ ਫੇਰ ਹੀ ਲੜੇਗਾ ਨਾ ਇਲੈਕਸ਼ਨ।
ਹੂੰ ਜੀ।
ਤੇ ਮੈਂ ਹਰੀਸ਼ ਜੀ ਨੂੰ ਦੱਸ ਕੇ ਗਿਆ ਕਿ ਮੈਂ ਹੋਮ ਮਿਨਿਸਟਰੀ ਜਾਣਾ ਔਰ ਮੇਰਾ ਕੋਈ ਨਿੱਜੀ ਕੰਮ ਹੈ, ਮੈਂ ਉਹਨਾਂ ਨੂੰ ਕੰਮ ਨਹੀਂ ਦੱਸਿਆ ਸੀ। ਸੋ ਸਰਟੀਫਿਕੇਟ ਤੁਹਾਨੂੰ ਦਿਖਾ ਦਿੰਦਾ।
ਨਹੀਂ ਨਹੀਂ ਨਹੀਂ, ਉਹਦੀ ਕੋਈ ਨਹੀਂ, ਪਰ ਸਰ ਪੰਜ ਐਮਪੀ ਕਿਉਂ ਨਾਰਾਜ਼ ਨੇ ਕਾਂਗਰਸ ਦੇ?
ਹੈਂ, ਨਹੀਂ ਨਹੀਂ, ਮੈਂ ਦਿਖਾ, ਇਹ ਨਹੀਂ ਨਾਰਾਜ਼ਗੀ ਨਹੀਂ, ਸਾਰਿਆਂ ਨੇ ਇਲੈਕਸ਼ਨ ਲੜਨੇ ਤੇ ਲੜਾਉਣੇ ਨੇ। ਤੇ ਇਹ ਜ਼ਰੂਰੀ ਨਹੀਂ ਕਿ ਜੇ ਰਾਣਾ ਗੁਰਜੀਤ ਸਿੰਘ ਨਹੀਂ ਆਇਆ ਤਾਂ ਰਾਣਾ ਗੁਰਜੀਤ ਸਿੰਘ ਦੀ ਵਾਈਫ ਜਿਹੜੀ ਹੈ ਨਾ, ਆ ਉਹ ਰਾਹੁਲ ਜੀ ਦੇ ਪ੍ਰੋਗਰਾਮ 'ਚ ਗਈ।
ਜੀ।
ਤੇ ਸਾਡੇ ਪ੍ਰਧਾਨ ਨੇ, ਆਹ ਦੇਖੋ,
ਨਵਜੋਤ ਸਿੰਘ ਸਿੱਧੂ ਨਾਲ ਨਹੀਂ ਨਹੀਂ ਉਹ ਨਹੀਂ ਨਹੀਂ
ਆਹ ਵੇਖੋ ਯਾਰ, ਆਹ ਸਿਟੀਜ਼ਨਸ਼ਿਪ ਦਾ ਲਾ ਲਾ ਯਾਰ ਕੈਮਰਾ, ਆਹ ਲੈ ਲਓ, ਆਹ ਲੈ ਲਓ। ਹੁਣ ਕੀ ਇਹ ਕੰਮ ਕਰਨੇ ਜ਼ਰੂਰੀ ਹੈ ਕਿ ਨਹੀਂ?
ਪਰ ਚਲੋ ਠੀਕ ਹੈ ਜੀ ਜੀ ਪਰ ਅੱਜ
ਹੁਣ ਹੁਣ ਕੁਦਰਤੀ ਤੌਰ ਤੇ ਮੈਂ ਤਾਂ ਚੁੱਘ ਸਾਹਿਬ ਇਕੱਠੇ ਆ ਗਏ ਆ।
ਹੂੰ ਹੂੰ
ਤੁਸੀਂ ਇਹ ਨਾ ਕਿਹੋ ਵੀ ਹੁਣ ਤੂੰ BJP ਵਾਲਾ ਨਾ ਤੁਰਿਆ ਫਿਰਦਾ, ਸਾਡੇ ਹੀ ਨੇ, ਕਿਹਦੇ ਨੇ ਲੋਕ, ਸਾਡੇ ਚੋਂ ਹੀ ਹੈ।
ਹੂੰ ਹੂੰ ਹੂੰ।
ਖੈਰ, ਰਾਣਾ ਗੁਰਜੀਤ ਸਿੰਘ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਉਹ ਆਪਣੇ ਪੁੱਤਰ ਦੀ ਸਿਟੀਜ਼ਨਸ਼ਿਪ ਨੂੰ ਲੈ ਕੇ ਗ੍ਰਹਿ ਵਿਭਾਗ ਕੋਲ ਮਿਲੇ ਸਨ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਰਾਣਾ ਇੰਦਰ ਪ੍ਰਤਾਪ ਕੋਲ ਅਮਰੀਕੀ ਨਾਗਰਿਕਤਾ ਹੈ ਅਤੇ ਉਹ ਪੰਜਾਬ ਵਿੱਚ ਚੋਣ ਲੜਨਾ ਚਾਹੁੰਦਾ ਹੈ, ਇਸ ਲਈ ਉਹਨੂੰ ਪਹਿਲਾਂ ਭਾਰਤ ਦੀ ਨਾਗਰਿਕਤਾ ਅਪਲਾਈ ਕਰਨੀ ਪੈਣੀ ਸੀ, ਉਹੀ ਅਪਲਾਈ ਕਰਨ ਲਈ ਗਏ ਸਨ। ਰਾਣਾ ਗੁਰਜੀਤ ਨੇ ਨਾਲ ਹੀ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਇਸ ਦਾ ਕੋਈ ਹੋਰ ਸਿਆਸੀ ਮਤਲਬ ਨਾ ਕੱਢਿਆ ਜਾਵੇ ਕਿ ਉਹ ਤਰੁਣ ਚੁੱਘ ਜਾਂ ਫਿਰ ਭਾਜਪਾ ਨਾਲ ਕੋਈ ਅੰਦਰ ਖਾਤੇ ਗੱਲਬਾਤ ਕਰਕੇ ਆਏ ਨੇ।
ਪੰਜਾਬੀ ਪਹਿਚਾਣ ਲਈ ਅੰਮ੍ਰਿਤਸਰ ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ।
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।